ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਗੁਰੂ ਦੇ ਚਰਨਾਂ ਤੇ ਬੈਠਣਾ ਉੱਤੇ ਝੁਕਣ ਵਾਲੇ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਦੇ।
ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਗਰੀਬ ਨਵਾਜ ਗੁਸਈਆ ਮੇਰਾ ਮਾਥਾ ਛਤਰ ਧਰੈ ਐਸੀ ਦਾਤ ਕੇਵਲ ਇੱਕ ਨਗਮਾ ਜੋੜੀ ਬਿਆਨ ਕਰ ਰਹੀ ਹੈ, ਸਰਵਣ ਕਰੋ।
ਖੜੇ ਹਾਂ ਸਵਾਲੀ ਹੱਥ ਕੇ ਖੇਚਣਾ ਚਾਲ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਜਨਮ ਮਨੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ। ਆਪਣੀ
ਤੇ ਬਿੱਲੇ ਦੀ ਸੇਵਾ ਹੈ, ਬਿੱਲੇ ਉਹ ਲਾਉਣਗੇ। ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ, ਦੇਖਿਓ ਸਾਹਮਣੇ ਬਾਬਾ ਜੀ।
ਹੁਣ ਜਥੇਦਾਰ ਸਾਹਿਬ ਨੂੰ ਸੇਵਾਦਾਰੀ ਦੇ ਬਿੱਲੇ ਜੋ ਨੇ ਉਹ ਲਗਾਏ ਜਾਣਗੇ। ਬਾਬਾ ਨਿਹਾਲ ਸਿੰਘ ਜੀ ਤਰਨਾ ਦਲ ਹਰੀਆਂ ਦੇ ਨਾਲ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਬਾਕੀ ਸਟੇਜ ਤੋਂ ਥੱਲੇ ਆ ਜਾਣ, ਸਟੇਜ ਤੇ ਰਸ਼ ਨਾ ਪਾਉਣ।
ਭਾਈ ਫੜਾ ਦੇ।
ਸਤਿ ਸ੍ਰੀ ਅਕਾਲ।
ਧਾਮੀ ਸਾਹਿਬ, ਸਾਹਮਣੇ ਦੇਖੋ ਜੀ।
ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਭਾਈ, ਥੋੜਾ ਥੋੜਾ ਜਿਹਾ ਬਾਬਾ ਜੀ ਪਿਛਾਂ ਥੋੜਾ ਜਿਹਾ।
ਹਾਂਜੀ, ਦੇਖਿਓ ਸਾਹਮਣੇ ਇੱਧਰ ਬਾਬਾ ਜੀ, ਸਾਹਮਣੇ ਦੇਖਿਓ ਬਾਬਾ ਜੀ, ਸਾਹਮਣੇ ਦੇਖਿਓ ਜੀ।
ਬਾਬਾ ਜੀ, ਸਾਹਮਣੇ ਦੇਖੋ ਵਾਹਿਗੁਰੂ, ਸਾਹਮਣੇ ਜੀ। ਲਵਪ੍ਰੀਤ।
ਤੁਹਾਨੂੰ ਜੋ ਆਇਆ ਕਹਿਣਗੇ।
ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੇ ਪਾਠ ਦਰਸ਼ਨ। ਬੋਲੋ ਜੀ ਸ੍ਰੀ ਵਾਹਿਗੁਰੂ। ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਬਾਕੀਆਂ ਫੌਜਾਂ ਦੇ ਮਾਲਕੋ, ਸਤਿ ਗੁਰੂ ਰਖਿਓ ਬਿਨ ਦਾਣੇ ਦੀ ਲਾਜ, ਹਠਿਓ ਤਪਿਓ ਸ਼ਹੀਦੋ ਸਿੰਘੋ। ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਗੋਬਰ ਅਕਾਲ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਕਿਰਪਾ ਕਰਕੇ ਆਪਣੇ ਬੱਚਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਜਸ ਕਰਵਾਇਆ। ਨਹੀਂ ਤਾਂ ਆਪੋ ਬੋਲ ਨਾ ਜਾਣਦਾ ਮੈਂ ਕਹਿਆ ਸਭ ਹੁਕਮ ਆਓ ਜਿਉ, ਜਿਵੇਂ ਸਤਿਗੁਰਾਂ ਨੇ ਹੁਕਮ ਕੀਤਾ। ਇਤਿਹਾਸ ਆਪ ਜੀ ਦੀ ਖਿਦਮਤ ਦੇ ਵਿੱਚ ਰੱਖਿਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਲਾ ਪ੍ਰੋਗਰਾਮ ਬਹੁਤ ਸੂਝਵਾਨ ਸਕੱਤਰ ਸਾਹਿਬ ਦੇ ਪਾਸੋਂ ਸਰਵਣ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਿੱਖ ਕੌਮ ਦੇ ਮਹਾਨ ਕਵਿਸ਼ਰੀ ਜਥਾ ਗੁਰਸ਼ਰਨ ਸਿੰਘ ਜੀ ਜਾਗੋ ਵਾਲੇ, ਜਾਗੋ ਲਹਿਰ ਵਾਲੇ। ਇਹਨਾਂ ਨੇ ਬੜੇ ਹੀ ਪਿਆਰ ਦੇ ਵਿੱਚ ਭਿੱਜ ਕੇ ਸਿੱਖ ਕੌਮ ਦਾ ਇਤਿਹਾਸ ਜੋ ਆਪ ਸੰਗਤਾਂ ਦੇ ਰੂਬਰੂ ਕੀਤਾ ਹੈ। ਬਹੁਤ ਬਹੁਤ ਧੰਨਵਾਦ ਸਰਦਾਰ ਗੁਰਸ਼ਰਨ ਸਿੰਘ ਜੀ ਜਾਗੋ ਲਹਿਰ ਵਾਲੇ, ਉਹਨਾਂ ਦਾ ਜਥੇ ਦਾ। ਹੁਣ ਸਾਡੇ ਸਤਿਕਾਰਯੋਗ ਜਥੇਦਾਰ ਮਾਸਟਰ ਰਣਧੀਰ ਸਿੰਘ ਜੀ ਉਹ ਸਟੇਜ ਤੇ ਆਉਣਗੇ ਤੇ ਮਹਾਨ ਸ਼ਖਸੀਅਤਾਂ ਨੂੰ ਸਨਮਾਨ ਚਿੰਨ੍ਹ ਦੇਣਗੇ। ਮਾ- ਜਥੇਦਾਰ ਮਾਸਟਰ ਰਣਧੀਰ ਸਿੰਘ ਜੀ ਸਟੇਜ ਤੇ ਆਉਣ। ਸਾਡਾ ਰਜਿੰਦਰ ਸਿੰਘ ਜੀ, ਦਲ ਹਰੀਆਂ ਵੇਲਾਂ ਵਾਲੇ ਸੰਤ ਬਾਬਾ ਨਿਹਾਲ ਸਿੰਘ ਜੀ ਉਹ ਸਟੇਜ ਤੇ ਆਉਣ ਤੇ ਆਪਣਾ ਸਨਮਾਨ ਚਿੰਨ੍ਹ ਲੈਣ ਜੀ। ਜਿਨ੍ਹਾਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਾਬਾ ਜੀ ਆਇਓ ਨਾਲ।
ਰਸ਼ ਨਾ ਪਾਇਆ ਜਾਏ।
ਬਾਬਾ ਇੱਧਰ ਦੇਖਿਓ, ਵੇਟ ਕਰਿਓ, ਦੇਖਿਓ ਭਾਈ ਸਾਹਮਣੇ।
ਕਾਰ ਸੇਵਾ ਭੂਰੀ ਵਾਲੇ ਬਾਬਾ ਕਸ਼ਮੀਰਾ ਸਿੰਘ ਸਿੰਘ ਸਭਾ ਖਡਿਆਲਾ ਸੈਣੀਆਂ।
ਜੋ ਕਿ ਲੰਗਰ ਹਾਲ ਬਣੇ, ਉਹ ਕਾਰ ਸੇਵਾ ਭੂਰੀ ਵਾਲੇ ਸੰਤਾਂ ਮਹਾਂਪੁਰਖਾਂ ਦੀ ਦੇਣ ਹੈ, ਉਹਨਾਂ ਕਾਰ ਕੀਤਾ ਹੈ, ਜੋ ਕਿ ਸੰਗਤਾਂ ਦੀ ਮਾਇਆ ਉਹਨਾਂ ਹੁਣ ਗੁਰਦੇਵ ਸਿੰਘ ਲੈਣਗੇ। ਰਈਆਂ ਨਿਹੰਗ ਸਿੰਘ ਜਥੇਬੰਦ। ਸਤਿ ਸ੍ਰੀ ਅਕਾਲ। ਸਟੇਜ ਤੇ ਬਾਬਾ ਹਰਚੰਦ ਸਿੰਘ ਜੀ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬਾਕੀ ਜਿਨ੍ਹਾਂ ਸ੍ਰੀ ਅਕਾਲ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਜਿਨ੍ਹਾਂ ਦੀ ਪਵਿੱਤਰ ਯਾਦ ਵਿੱਚ ਚੋਹਲਾ ਸਾਹਿਬ ਇੱਥੋਂ ਮਹਾਨ ਨਗਰ ਕੀਰਤਨ ਜਾਣਾ, ਤਿੰਨ ਦਿਨ ਲਗਾਤਾਰ, ਚਾਰ ਦਿਨ ਵਾਹਿਗੁਰੂ ਵਾਹਿਗੁਰੂ ਕਰਦੀਆਂ ਸੰਗਤਾਂ ਨੇ ਉਸ ਪਵਿੱਤਰ ਧਰਤੀ ਤੇ ਜਾ ਕੇ ਪੈਰ ਪਾਉਣਾ। ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਦਾ ਪ੍ਰਮਾਣ, ਜਿਉ ਲੋਹਾ ਤਰਿਓ ਸੰਗ ਕਾਸ਼ਟ, ਲਗ ਸ਼ਬਦ ਗੁਰੂ ਹਰ ਪਾਵੇ। ਸਿੱਖ ਸੋਚਦਾ ਲੱਕੜ ਦੇ ਨਾਲ ਲੋਹਾ ਤਰ ਗਿਆ ਤੇ ਸ਼ਬਦ ਦੇ ਨਾਲ ਸਿੱਖ ਕਿਵੇਂ ਤਰ ਗਿਆ? ਸਤਿਗੁਰੂ ਜੀ ਨੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਜਿਨ੍ਹਾਂ ਨੇ ਗੁਰਸ਼ਬਦ ਦਾ ਪੱਲਾ ਫੜਿਆ, ਬਾਣੀ ਨੂੰ ਗੁਰੂ ਕਰਕੇ ਜਾਣਿਆ, ਬਾਣੀ ਅਨੁਸਾਰ ਆਪਣੇ ਜੀਵਨ ਨੂੰ ਢਾਲਿਆ, ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਮੈਂ ਸਾਖਸ਼ਾਤ ਪ੍ਰਤੱਖ ਤੌਰ ਤੇ ਦਰਸ਼ਨ ਦਿੰਦਾ। ਸੋ ਇਹ ਪਵਿੱਤਰ ਸਿਧਾਂਤ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਧਰਤੀ ਤੇ ਆ ਕੇ ਕਈ ਵਾਰੀ ਸਵਾਲ ਪੁੱਛਦੇ ਸਤਿਗੁਰਾਂ ਦਾ ਗੁਰੂ ਕੌਣ ਸੀ, ਕਿਉਂਕਿ ਸਤਿਗੁਰੂ ਜੀ ਆਪ ਅਕਾਲ ਪੁਰਖ ਦਾ ਰੂਪ ਸੀ। ਤੇ ਸਤਿਗੁਰੂ ਜੀ ਨੇ ਇਹ ਪਵਿੱਤਰ ਪ੍ਰਥਾ ਗੁਰ ਸ਼ਬਦ ਦੀ ਇਸ ਧਰਤੀ ਤੇ ਚਲਾਈ। ਇੱਕ ਓੰਕਾਰ ਦੇ ਵਿੱਚ ਸਾਰੀ ਸਮੁੱਚੀ ਮਨੁੱਖਤਾ ਨੂੰ ਪਰੋਇਆ। ਉਸ ਵੇਲੇ ਦੇ ਲੋਕਾਂ ਨੇ ਜਿਹੜੇ ਵੱਖਵਾਦ ਵਰਨਵਾਦ ਦੇ ਵਿੱਚ ਊਚ ਨੀਚ ਜਾਤ ਪਾਤ ਗਰਸੇ ਹੋਏ ਸੀ, ਉਹਨਾਂ ਨੇ ਸਤਿਗੁਰਾਂ ਦਾ ਵਿਰੋਧ ਵੀ ਕੀਤਾ, ਕਿਉਂਕਿ ਉਹਨੇ ਸਮਾਜ ਦੇ ਵਿੱਚ ਵੰਡੀਆਂ ਪਾਈਆਂ ਹੋਈਆਂ ਸੀ। ਗੁਰੂ ਨਾਨਕ ਪਾਤਸ਼ਾਹ ਨੇ ਸਾਰੇ ਬੰਧਨ ਤੋੜ ਕੇ ਇੱਕ ਓੰਕਾਰ ਦੀ ਲੜੀ ਦੇ ਵਿੱਚ ਸਮੁੱਚੀ ਮਨੁੱਖਤਾ ਨੂੰ ਪਰੋਇਆ, ਜਿਹੜਾ ਸਿਧਾਂਤ ਜੁਗੋ ਜੁਗ ਜਗਾਂਤਰ।
ਇਸ ਧਰਤੀ ਤੇ ਹਮੇਸ਼ਾ ਵਾਸਤੇ ਸਾਡੀ ਅਗਵਾਈ ਕਰਦਾ ਰਹੂਗਾ। ਉਹ ਸਤਿਗੁਰੂ ਜੀ ਨੇ, ਗੁਰੂ ਦਸਮ ਪਾਤਸ਼ਾਹ ਜੀ ਨੇ ਸੰਪੂਰਨਤਾ ਕਰਕੇ ਗਿਆਰ੍ਹਵੀਂ ਜੋਤ ਸਾਡੇ ਸਮੁੱਚੀ ਮਨੁੱਖਤਾ ਨੂੰ ਤੇ ਗੁਰਸਿੱਖਾਂ ਨੂੰ ਬਖਸ਼ਿਸ਼ ਕੀਤਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਵੀ ਸਤਿਗੁਰਾਂ ਨੇ ਆਪਣੇ ਚਰਨ ਮੁਬਾਰਕ ਪਾਏ, ਜਿੱਥੇ ਵੀ ਸਤਿਗੁਰਾਂ ਜੀ ਨੇ ਆਪਣਾ ਪੈਰ ਧਰਿਆ, ਉਹ ਧਰਤੀਆਂ ਸੋਭਨੀਕ ਹੋ ਗਈਆਂ। ਅੱਜ ਵੀ ਗੁਰੂ ਕਾ ਸਿੱਖ ਉਹਨਾਂ ਧਰਤੀਆਂ ਤੇ ਜਾ ਕੇ ਨਤਮਸਤਕ ਹੋ ਕੇ ਆਪਣੇ ਆਪ ਨੂੰ ਵਡਭਾਗਾ ਸਮਝਦਾ। ਸੋ ਮੈਂ ਇਸ ਮਹਾਨ ਸਥਾਨ ਤੋਂ ਹਰ ਸਾਲ ਇਹ ਮਹਾਨ ਨਗਰ ਕੀਰਤਨ ਰੂਪ ਦੇ ਵਿੱਚ ਨਿਕਲਦਾ। ਪਹਿਲਾਂ ਆਪਾਂ ਪੁਰਾਤਨ ਵੇਲੇ ਨੂੰ ਜਲੂਸ ਦੀ ਸ਼ਕਲ ਕਹਿ ਦਿੰਦੇ ਸੀ, ਪਰ ਮੈਂ ਸਮਝਦਾ ਇਹ ਅੱਜ ਇਤਿਹਾਸਕ ਇੱਕ ਜੋੜ ਮੇਲੇ ਦੇ ਰੂਪ ਵਿੱਚ ਬਣ ਗਿਆ। ਕੱਲ੍ਹ ਇੱਥੇ ਅੰਮ੍ਰਿਤ ਸੰਚਾਰ ਵੀ ਹੋਇਆ। ਚਾਰ ਦਿਨ ਵੱਖ-ਵੱਖ ਨਗਰ ਪੈਦਲ ਪੈਦਲ ਯਾਤਰਾ ਕਰਦੇ ਹੋਏ ਉਹਨਾਂ ਨਗਰਾਂ ਦੇ ਵਿੱਚ ਦੀਵਾਨ ਵੀ ਲੱਗਣੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਸਮੁੱਚੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇਸ ਸੰਗਤ ਦੇ ਵਿੱਚ ਹਿੱਸਾ ਲੈਣਾ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਜੋੜ ਮੇਲੇ ਦੇ ਰੂਪ ਵਿੱਚ ਜਾਣਾ, ਗੁਰੂ ਦੇ ਚਰਨਾਂ 'ਚ ਅਰਦਾਸ ਕਰਨੀ, ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ, ਮੇਲਾ ਨਹੀਂ ਮਨਾਉਣਾ, ਇਹਨੂੰ ਜੋੜ ਦੇ ਰੂਪ ਵਿੱਚ ਲਾਉਣਾ, ਅਰਜ਼ੋਈ ਕਰਨੀ। ਸਤਿਗੁਰੂ ਜੀ ਜਿਹੜੇ ਜੁੜੇ ਹੋ ਤਾਂ ਧੰਨਵਾਦ ਦੇ ਪਾਤਰ ਆ, ਤੇ ਸਾਨੂੰ ਵੀ ਆਪਣੇ ਪਵਿੱਤਰ ਸ਼ਬਦ ਦੇ ਨਾਲ ਖੰਡੇ ਬਾਟੇ ਦੀ ਪੌਲ ਦੇ ਨਾਲ ਜੋੜ। ਇਹੋ ਹੀ ਮੈਂ ਸਮਝਦਾ ਇਸ ਪਵਿੱਤਰ ਸਥਾਨ ਤੋਂ ਇਹ ਨਗਰ ਕੀਰਤਨ ਦਾ ਸੰਕਲਪ ਆ। ਸੋ ਮੈਂ ਜਿੱਥੇ ਇੱਥੋਂ ਦੀ ਸਾਰੀ ਕਮੇਟੀ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਬਹੁਤ ਵੱਡੇ ਪੱਧਰ ਤੇ ਪ੍ਰਬੰਧ ਵੀ ਕਰਦੇ ਆ ਤੇ ਗੁਰਸ਼ਬਦ ਨਾਲ ਵੀ ਜੋੜਦੇ ਆ ਤੇ ਅੰਮ੍ਰਿਤ ਦੇ ਨਾਲ ਵੀ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਦਿੱਤੀ ਉਹ ਮਰਿਆਦਾ ਦੇ ਨਾਲ ਵੀ ਜੋੜਦੇ ਆ, ਸਾਰੇ ਵਧਾਈ ਦੇ ਪਾਤਰ ਆ। ਪਰ ਲਵਪ੍ਰੀਤ ਸਿੰਘ ਇਹਨਾਂ ਦਾ ਪ੍ਰਧਾਨ ਤੇ ਆ ਜਿਹੜਾ ਸਾਡਾ ਸਟੇਟ ਸਕੱਤਰ ਵੀਰ, ਸਾਰੇ ਵਧਾਈ ਦੇ ਪਾਤਰ ਆ। ਤੇ ਮੈਂ ਦੇਖਦਾ ਲੰਮਾ ਸਮਾਂ ਸੇਵਾਵਾਂ ਨਿਭਾਈਆਂ ਬਾਬਾ ਜੋਗਿੰਦਰ ਸਿੰਘ ਜੀ ਨੇ, ਹੁਣ ਸਿਹਤ ਕੁਝ ਢਿੱਲੀ ਹੋਣ ਕਰਕੇ ਸਾਡੇ ਬਹੁਤ ਹੀ ਹੋਣਹਾਰ ਜਿਨ੍ਹਾਂ ਨੇ ਪਹਿਲਾਂ ਨੌਕਰੀ ਕੀਤੀ, ਸਰਕਾਰ ਦੀ ਨੌਕਰੀ ਤੇ ਹੁਣ ਗੁਰੂ ਦੀ ਨੌਕਰੀ ਕਰ ਰਹੇ ਆ। ਤੇ ਜਸ ਸਤਿਗੁਰੂ ਜੀ ਕੀ ਬਖਸ਼ਿਸ਼ ਕਰਦੇ ਆ, ਇਹ ਮਾਸਟਰ ਰਣਧੀਰ ਸਿੰਘ ਜੀ ਦੀ ਸੇਵਾ ਹਿੱਸੇ ਆ। ਇਹ ਐਵੇਂ ਨਹੀਂ ਸੇਵਾਵਾਂ ਹਿੱਸੇ ਆਉਂਦੀਆਂ, ਕਠਿਨ ਤਪੱਸਿਆ ਜਿਹੜੇ ਸਰੀਰ ਕਰਦੇ ਆ ਉਹਨਾਂ ਦੇ ਹਿੱਸੇ ਆਉਂਦੀਆਂ। ਇਹਨਾਂ ਨੂੰ ਵੀ ਵਧਾਈ ਦਿੰਦਾ ਕਿ ਇਹਨਾਂ ਨੇ ਹੁਣ ਚਾਰ ਦਿਨ ਲਗਾਤਾਰ ਉਸ ਪਵਿੱਤਰ ਧਰਤੀ ਤੇ ਸੰਗਤਾਂ ਨੂੰ ਲੈ ਕੇ ਜਾਣਾ। ਉੱਥੇ ਨਾਲ ਦੀ ਨਾਲ ਸਿੱਖ ਪੰਥ ਦੀ ਮਹਾਨ ਜਥੇਬੰਦੀ ਜਿੰਦਾ ਸ਼ਹੀਦ ਸੰਤ ਸਿਪਾਹੀ, ਜਿਨ੍ਹਾਂ ਦੀ ਬੜੀ ਵੱਡੀ ਘਾਲਣਾ, ਚਾਹੇ ਬਲੂ ਸਟਾਰ ਤੋਂ ਪਹਿਲਾਂ ਦੇਖ ਲਵਾਂ ਚਾਹੇ ਬਾਅਦ ਵਿੱਚ ਦੇਖ ਲਵਾਂ, ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਵਾਲੇ ਮਹਾਂਪੁਰਸ਼, ਉਹ ਉਚੇਚੇ ਤੌਰ ਤੇ ਹਰ ਸਾਲ ਇੱਥੋਂ ਨਗਰ ਕੀਰਤਨ ਦੀ ਅਰਦਾਸ ਕਰਕੇ ਆਪ ਵਿਦਾਇਗੀ ਦਿੰਦੇ ਆ। ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਹਰਦੇਵ ਸਿੰਘ ਜੀ ਤਲਵੰਡੀ ਰਾਈਆਂ ਵਾਲੇ ਮਹਾਂਪੁਰਖ, ਜਿਹੜੇ ਹਰ ਵੇਲੇ ਤਤਪਰ ਰਹਿੰਦੇ, ਚਾਹੇ ਸ਼੍ਰੋਮਣੀ ਕਮੇਟੀ ਹੋਵੇ ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਵਾਜ਼ ਪਵੇ, ਲੰਗਰਾਂ ਦਾ ਪ੍ਰਬੰਧ ਅਤੇ ਆਦਿ ਨਗਰ ਕੀਰਤਨਾਂ ਦਾ ਪ੍ਰਬੰਧ ਕਰਦੇ, ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਦੇ ਨਾਲ ਸਿੱਖ ਪੰਥ ਦੀ ਬਹੁਤ ਵੱਡੀ ਜਥੇਬੰਦੀ, ਜੇ ਜਥੇਬੰਦੀ ਤੇ ਸਾਨੂੰ ਬਹੁਤ ਵੱਡਾ ਮਾਣ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਉਹ ਭੂਰੀ ਵਾਲੀ ਸੰਪਰਦਾ ਦੇ ਵਿੱਚੋਂ ਸੰਤ ਬਾਬਾ ਕਸ਼ਮੀਰਾ ਸਿੰਘ ਜੀ, ਉਹਨਾਂ ਦੇ ਸੈਕੰਡ ਇਨ ਕਮਾਂਡ ਕਹਿ ਲਵਾਂ ਜਿਹੜੇ ਉੱਤਰਾਧਿਕਾਰੀ ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਉਹ ਉਚੇਚੇ ਤੌਰ ਤੇ ਪਹੁੰਚੇ ਆ। ਕਿਸੇ ਇਸ ਧਰਤੀ ਦੇ ਉੱਤੇ ਕੋਈ ਇਹੋ ਜਿਹੀ ਧਰਤੀ ਨਹੀਂ ਜਿੱਥੇ ਉਹਨਾਂ ਨੇ ਇਤਿਹਾਸਕ ਸਥਾਨਾਂ ਤੇ ਸੇਵਾ ਨਹੀਂ ਕੀਤੀ। ਆ ਬਾਬਾ ਜੀ ਨੇ ਪਿੱਛੇ ਯਤਨ ਕੀਤਾ, ਪੌਂਟਾ ਸਾਹਿਬ ਸਥਾਨ ਜਿਹੜਾ ਆ ਉਹਦੀ ਬਹੁਤ ਖੂਬਸੂਰਤੀ ਦੇ ਨਾਲ ਤੁਸੀਂ ਕਿਤੇ ਹੁਣ ਅੱਜ ਜਾਓਗੇ ਦੇਖੋਗੇ ਮਹਾਨ ਕਾਰ ਸੇਵਾ ਚਲਾ ਰਹੇ। ਜੇ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਜਿੱਥੇ ਕਿਸੇ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਬੰਧ ਕਰਦੀ ਸੀ, ਅੱਜ ਵੱਡੇ ਪ੍ਰਬੰਧ ਕਰਕੇ ਬੈਠੇ ਆ, ਉਹਨਾਂ ਦਾ ਧੰਨਵਾਦ ਕਰਦਾ। ਸੰਤ ਬਾਬਾ ਬਲਵੀਰ ਸਿੰਘ ਜੀ ਜਿਹੜੇ ਆਪਣੇ ਬਿਰਧ ਆਸ਼ਰਮ ਤੋਂ ਹਰਿਆਣੇ ਤੋਂ ਆਏ ਆ, ਉਹਨਾਂ ਦਾ ਧੰਨਵਾਦ ਕਰਦਾ। ਉਚੇਚੇ ਤੌਰ ਤੇ ਜਿੰਨੇ ਵੀ ਪੋਲੀਟੀਕਲ ਲੀਡਰ ਸਾਹਿਬਾਨ ਪਹੁੰਚੇ ਆ, ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ ਕਿ ਗੁਰੂ ਸਾਹਿਬ ਕਿਰਪਾ ਕਰਨ। ਇਹੋ ਸਤਿਗੁਰੂ ਜੀ ਨੇ ਸਾਨੂੰ ਸੰਕਲਪ ਬਖਸ਼ਿਸ਼ ਕੀਤਾ ਸੀ। ਧਰਮ ਦੀ ਸਤਿਗੁਰੂ ਜੀ ਨੇ ਆਸਥਾ ਸਿੱਖ ਨੂੰ ਮੋਹਰੇ ਰੱਖੀ, ਫਿਰ ਬਾਕੀ ਕਾਰ ਸਾਰੇ ਪਿੱਛੇ ਰੱਖੇ। ਆਓ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰੀਏ, ਗੁਰੂ ਸਾਹਿਬ ਜੀ ਤੇਰੇ ਦਰ ਤੇ ਜਾਣ ਵਾਲੇ ਉਹ ਵੀ ਧੰਨ, ਜਿਨ੍ਹਾਂ ਨੇ ਨਾਮ ਜਪਾਉਣਾ ਉਹ ਵੀ ਧੰਨ, ਤੇ ਜਿਹੜੇ ਫਿਰ ਗੁਰੂ ਦੇ ਸਨਮੁਖ ਹੋ ਗਏ ਉਹ ਵੀ ਸਾਰੇ ਵਧਾਈ ਦੇ ਪਾਤਰ ਬਣ ਗਏ। ਸੋ ਮੈਂ ਸਾਰੀ ਸੰਗਤ ਦਾ ਡੂੰਘਿਆਈਆਂ ਤੋਂ ਦਿਲ ਦੀਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਇਹ ਜੋੜ ਮੇਲੇ ਦੇ ਰੂਪ ਦੇ ਵਿੱਚ ਸੰਗਤਾਂ ਦੀ ਅਗਵਾਈ ਇਹ ਨਗਰ ਖਡਿਆਲਾ ਸੈਣੀਆਂ ਕਰਦਾ। ਅੱਜ ਜਿੱਥੇ ਦੇਸ਼ ਵਿਦੇਸ਼ ਦੇ ਵਿੱਚ ਮੈਂ ਕਈ ਵਾਰੀ ਕਹਿੰਦਾ ਹੁੰਦਾ ਨਗਰ ਵੀ ਧੰਨ ਹੋ ਜਾਂਦੇ ਆ, ਜਿਹੜੇ ਖਡਿਆਲਾ ਸੈਣੀਆਂ ਦਾ ਜ਼ਿਕਰ ਆਉਂਦਾ ਤੇ ਕਹਿੰਦੇ ਜੀ ਜਦੋਂ ਜੋੜ ਮੇਲਾ ਚੱਲਦਾ, ਪਹਿਲਾਂ ਆਪਾਂ ਕਹਿ ਦਿੰਦੇ ਸੀ ਭਈ ਇਹ ਇੱਕ ਰੂਪ ਦੇ ਵਿੱਚ ਉਦੋਂ ਸੰਗਤ ਥੋੜ੍ਹੀ ਹੁੰਦੀ ਸੀ, ਸੰਗ ਜਾਂਦਾ, ਪਰ ਗੁਰੂ ਸਾਹਿਬ ਕਿਰਪਾ ਕਰਨ ਸਾਰੀ ਕਮੇਟੀ ਨੂੰ, ਸਾਰੇ ਪਿੰਡ ਦੇ ਜਿੰਨੇ ਵੀ ਸਾਰੇ ਸਹਿਯੋਗੀ ਤੇ ਜਿਹੜੇ ਬਾਹਰੋਂ ਵੀ ਸਹਿਯੋਗ ਕਰਦੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਆ। ਪ੍ਰੈਸ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ, ਜਿਹੜੇ ਹਰ ਸਾਲ ਇਹ ਜਿੰਨੀ ਕਵਰੇਜ ਹੁੰਦੀ ਆ ਉਹ ਸਾਰੀ ਕਵਰੇਜ ਕਰਦੀ, ਕਿਉਂਕਿ ਮੀਡੀਆ ਦਾ ਯੁੱਗ ਆ ਤੇ ਮੀਡੀਆ ਦੇ ਵਿੱਚ ਵੀ ਅੱਜ ਸੰਗਤ ਰੂਪੀ ਇਹ ਆਪ ਸੇਵਾ ਵੀ ਕਰਦੇ ਆ ਤੇ ਸੇਵਾ ਨਿਭਾਉਂਦੇ ਵੀ ਆ ਤੇ ਨਾਲ ਮੀਡੀਆ ਦੀ ਵੀ ਸੇਵਾ ਕਰਦੇ ਆ। ਅੰਤ ਤੋਂ ਫੇਰ ਦਿਲ ਦੀਆਂ ਡੂੰਘਿਆਈਆਂ ਤੋਂ ਇਸ ਨਗਰ ਦਾ, ਸਾਰੇ ਪ੍ਰਬੰਧਕ ਜਨਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇ ਅੰਗ ਦਾ ਚੋਲਾ ਜੀਏ ਜਾਨ, ਤੀਨ ਲੋਕ ਮੈਂ ਲਾਏ ਹੈ ਐਸੇ ਵਸਤਰ ਮਹਾਨ। ਅਲਖ ਗੁਰ ਤੇ ਪਾਇਆ, ਨਾਨਕ ਇਹ ਹਰ ਕਾ ਚੋਲਾ, ਹਰ ਕਾ ਚੋਲਾ ਹਰ ਹੀ ਗਿਆ। ਧੰਨ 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 ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਵਿੱਤਰ ਜੋੜ ਮੇਲਾ ਚੋਲਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਵਾਲੀਆਂ ਜਾਣ ਵਾਲੀਆਂ ਸੰਗਤਾਂ ਨੂੰ ਲੱਖ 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 ਵਧਾਈ ਦਿੰਦਾ ਦਾਸ ਸਮੁੱਚੇ ਨਗਰ ਵੱਲੋਂ, ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਵੀ ਕਹਿੰਦਾ। ਤੇ ਸਾਧ ਸੰਗਤ ਜੀ, ਇੱਕ ਦੋ ਬੇਨਤੀਆਂ ਦਾਸ ਨੇ ਸਮੁੱਚੀ ਸੰਗਤ ਨੂੰ ਕਰਨੀਆਂ। ਪਹਿਲੀ ਬੇਨਤੀ ਹੈ ਸਾਧ ਸੰਗਤ ਜੀ, ਦਾਸ ਕੋਈ ਜਥੇਦਾਰ ਨਹੀਂ, ਦਾਸ ਗੁਰੂ ਘਰ ਦਾ ਕੂਕਰ, ਚੌਕੀਦਾਰੀ ਦੇ ਦਾਸ ਨੂੰ ਬਿੱਲੇ ਲੱਗੇ ਨੇ। ਕੌਮ ਦੇ ਜਿੰਦਾ ਸ਼ਹੀਦ ਸੰਤ ਬਾਬਾ ਨਿਹਾਲ ਸਿੰਘ ਜੀ, ਹਰਜਿੰਦਰ ਸਿੰਘ ਜੀ ਧਾਮੀ ਜੀ, ਸਮੁੱਚੇ ਸੰਤ ਸਮਾਜ ਵੱਲੋਂ ਦਾਸ ਨੂੰ ਇਹ ਪਹਿਰੇਦਾਰੀ ਸੌਂਪੀ ਗਈ। ਸਾਧ ਸੰਗਤ ਜੀ, ਅਰਦਾਸ ਬੇਨਤੀ ਤੁਹਾਡੇ ਚਰਨਾਂ ਵਿੱਚ, ਦਾਸ ਨੂੰ ਕੋਈ ਵੀ ਮੱਥਾ ਨਾ ਟੇਕਿਓ, ਗੁਰੂ ਫਤਿਹ ਬੁਲਾਇਓ। ਗੁਰੂ ਫਤਿਹ ਬੁਲਾਓਗੇ, ਜਿੱਥੇ ਤੁਹਾਡੀ ਫਤਿਹ ਹੋਣੀ ਆ ਉੱਥੇ ਦਾਸ ਦੀ ਵੀ ਫਤਿਹ ਹੋ ਜਾਣੀ ਹੈ। ਸਾਧ ਸੰਗਤ ਜੀ, ਸਾਡਾ ਸੀਸ ਸਿੱਖ ਦੇ ਸਿਰ ਤੇ ਝੁਕੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਝੁਕੇ, ਹੋਰ ਕਿਤੇ ਸਾਡਾ ਸੀਸ ਨਾ ਝੁਕੇ। ਦਾਸ ਤੇ ਵੀ ਬੇਨਤੀ ਕਰਿਓ, ਜਿੱਥੇ ਵੀ ਦਾਸ ਦਾ ਸੀਸ ਝੁਕੇ, ਗੁਰੂ ਨਾਨਕ ਪਾਤਸ਼ਾਹ ਉਹ ਦਰ ਤੇਰਾ ਹੋਵੇ, ਉਹ ਦਰ ਤੇਰਾ ਹੋਵੇ ਗੁਰੂ ਨਾਨਕ ਪਾਤਸ਼ਾਹ। ਦਾਸ ਨੇ ਚਾਰੇ ਦਿਨ ਸੰਗਤਾਂ ਨੂੰ ਨਾਮ ਜਪਦਿਆਂ ਜਪਾਉਂਦਿਆਂ ਲੈ ਕੇ ਜਾਣਾ। ਹਰ ਸਟੇਜ ਦੇ ਉੱਤੇ ਬੰਦੀ ਸਿੰਘਾਂ ਦੀ ਰਿਹਾਈ, ਕਿਸਾਨੀ ਅੰਦੋਲਨ ਦੀ ਸਫਲਤਾ ਤੇ ਪੰਜਾਬ ਦੀ ਨੌਜਵਾਨੀ ਜੋ ਨਸ਼ੇ 'ਚ ਰੁੜਦੀ ਜਾ ਰਹੀ ਆ, ਉਹਨਾਂ ਨੂੰ ਬਚਾਉਣ ਦੇ ਲਈ ਹਰ ਸਟੇਜ ਤੋਂ ਹੋਕਾ ਦੇਣਾ। ਸੋ ਸਾਧ ਸੰਗਤ ਜੀ, ਟਾਈਮ ਕਾਫੀ ਹੋ ਗਿਆ। ਇੱਕ ਬੇਨਤੀ ਹੋਰ ਤੁਹਾਨੂੰ ਕਰ ਦਈਏ, ਇਸ ਸੰਗ ਦੇ ਵਿੱਚ, ਇਸ ਜੋੜ ਮੇਲੇ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਜੇਬ ਕਤਰੇ ਤੇ ਜੇਬ ਕਤਰੀਆਂ ਪਹੁੰਚੀਆਂ ਹੋਈਆਂ ਨੇ, ਉਹਨਾਂ ਤੋਂ ਬਚ ਕੇ ਰਹਿਣਾ ਜੀ, ਇਹ ਜ਼ਰੂਰੀ ਬੇਨਤੀ ਹੈ ਜੀ। ਦਾਸ ਸਮੁੱਚੀਆਂ ਸੰਗਤਾਂ ਦਾ ਕੋਟਨ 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 ਧੰਨਵਾਦ ਕਰਦਾ, ਰਿਣੀ ਹੈ ਤੁਹਾਡਾ ਜਿਹਨਾਂ ਨੇ ਦਾਸ ਨੂੰ ਇਹ ਚੌਂਕੀਦਾਰੀ ਸੌਂਪ ਕੇ ਤੇ ਪਹਿਰਾ ਦੇਣ ਦੀ ਡਿਊਟੀ ਲਾਈ ਹੈ। ਹੁਣ ਕੌਮ ਦੇ ਜ਼ਿਲ੍ਹਾ ਸ਼ਹੀਦ ਸੰਤ ਬਾਬਾ ਹਰਦੇਵ ਸਿੰਘ ਜੀ ਹਰੀਆਂ ਵਾਲਾ ਹਰੀਆਂ ਵੇਲਾਂ ਵਾਲਿਆਂ ਵੱਲੋਂ ਅਰਦਾਸ ਕੀਤੀ ਜਾਣੀ ਹੈ। ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲਿਆਂ ਵੱਲੋਂ ਹੁਕਮਨਾਮੇ ਲਏ ਜਾਣਗੇ ਤੇ ਸੰਗਤਾਂ ਨੇ ਹੁਕਮਨਾਮੇ ਸਰਵਣ ਕਰਨ ਤੋਂ ਬਾਅਦ ਚਾਲੇ ਪਾਉਣੇ ਨੇ ਜੀ। ਬਾਬਾ ਨਿਹਾਲ ਸਿੰਘ ਜੀ ਹਰੀਆਂ ਬਾਰੇ ਅਰਦਾਸ ਬੇਨਤੀ ਕਰਨਗੇ।